ਫਤਿਹਗੜ੍ਹ ਸਾਹਿਬ ਦੇ ਵਿੱਚ 3 ਜੂਨ ਤੋਂ ਬਾਰਿਸ਼ਾਂ ਪੈ ਰਹੀਆਂ। ਲਗਭਗ ਹਰੇਕ ਹਫ਼ਤੇ 2 ਜਾਂ 3 ਦਿਨ ਬਾਰਿਸ਼ ਪੈ ਜਾਂਦੀ ਹੈ। ਪਿਛਲੇ ਸਾਲ ਦੇ ਮੁਕਾਬਲੇ ਜੇ ਦੇਖਿਆ ਜਾਵੇ ਤਾਂ 1 ਜੂਨ ਤੋਂ ਲੈ ਕੇ ਹੁਣ ਤੱਕ 124.5 mm ਬਾਰਿਸ਼ ਪੈ ਚੁੱਕੀ ਹੈ, ਜਦ ਕਿ ਪਿਛਲੇ ਸਾਲ ਇਹ 36 mm ਸੀ ਤੇ 3.5 ਗੁਣਾ ਬਾਰਿਸ਼ ਪਿਛਲੇ ਸਾਲ ਦੇ ਮੁਕਾਬਲੇ ਵੱਧ ਆ। ਰੁਕ ਰੁਕ ਕੇ ਪੈਣ ਕਾਰਨ ਇਹਦਾ ਮਤਲਬ ਫਸਲਾਂ ਦੇ ਲਈ ਬੜੀ ਲਾਹੇਵੰਦ ਆ। ਕੋਈ ਜੋ ਇਸ ਸਮੇਂ ਜਿਹੜੀ ਮੇਨ ਫਸਲ ਆ ਝੋਨਾ, ਝੋਨੇ ਲਈ ਬੜੀ ਲਾਹੇਵੰਦ ਆ। ਇਹਦੇ ਨਾਲ ਜਿਹੜਾ ਜ਼ਿਆਦਾ ਪਾਣੀ ਜੂਨ ਮਹੀਨੇ ਦੇ ਵਿੱਚ ਹੀ ਵਰਤਿਆ ਜਾਂਦਾ ਸੀ ਝੋਨੇ ਦੀ ਫਸਲ 'ਤੇ, ਇਹਦੇ ਨਾਲ ਜਿਹੜੀ ਸਾਡਾ ਧਰਤੀ ਦੇ ਹੇਠਲਾ ਪਾਣੀ ਆ ਉਹਦੀ ਬਹੁਤ ਬਚਤ ਹੋਈ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ 86,160 ਹੈਕਟੇਅਰ ਰਕਬਾ ਜਿਹੜਾ ਝੋਨੇ ਦੇ ਹੇਠ ਆ। ਹੁਣ ਤੱਕ 79,720 ਹੈਕਟੇਅਰ ਝੋਨਾ ਜਿਹੜੀ ਟਰਾਂਸਪਲਾਂਟਿੰਗ ਹੋ ਚੁੱਕੀ ਹੈ। ਇਹ ਲਗਭਗ 92.5% ਬਣ ਜਾਂਦਾ, ਸਿਰਫ 7.5% ਬਾਕੀ ਹੈ। ਜਿਹੜਾ ਇਹ ਮੀਂਹ ਰੁਕ ਰੁਕ ਕੇ ਪੈ ਰਿਹਾ, ਇਹ ਝੋਨੇ ਦੀ ਫਸਲ ਲਈ ਬੜਾ ਲਾਹੇਵੰਦ ਆ। ਇਹਦੇ ਨਾਲ ਮਤਲਬ ਜਿਹੜਾ ਧਰਤੀ ਦੇ ਹੇਠਲਾ ਪਾਣੀ ਆ ਉਹਦੀ ਬੜੀ ਬਚਤ ਹੋਊ। ਹੋਰ ਇਸ ਤੋਂ ਇਲਾਵਾ ਗੰਨਾ ਤੇ ਮੱਕੀ ਆ। ਗੰਨੇ ਤੇ ਮੱਕੀ ਦੀ ਫਸਲ ਜੋ ਲੱਗੀ ਆ ਉਹਨੂੰ ਕੋਈ ਨੁਕਸਾਨ ਨਹੀਂ, ਪਰੰਤੂ ਜਿਹੜੀ ਮੱਕੀ ਆ ਬਾਰਿਸ਼ਾਂ ਦਾ ਕਰਕੇ ਉਹਦੀ ਬਿਜਾਈ ਲੇਟ ਹੋ ਰਹੀ ਆ, ਲੇਟ ਹੋ ਸਕਦੀ ਹੈ। ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕਰਨੀ ਆ ਉਹ ਥੋੜ੍ਹਾ ਜਿਹਾ ਲੇਟ ਹੋ ਰਹੇ ਆ। ਗੰਨਾ 2500 ਹੈਕਟੇਅਰ ਜੀ, ਮੱਕੀ 130 ਹੈਕਟੇਅਰ ਆ। ਦੋਨੋਂ ਹੀ ਫਸਲਾਂ ਦੀ ਹਾਲਤ ਜਿਹੜੀ ਬਹੁਤ ਵਧੀਆ ਵਾ। ਹਜੇ ਇਹਨਾਂ ਬਾਰਿਸ਼ਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਦੇਖਣ ਨੂੰ ਨੁਕਸਾਨ ਨਹੀਂ ਤੇ ਨਾ ਹੀ ਕਿਤੇ ਮਤਲਬ ਇਹ ਬਾਰਿਸ਼ਾਂ ਕਾਰਨ ਕਿਤੇ ਪਾਣੀ ਖੜ੍ਹਾ ਜਾਂ ਕੋਈ ਨਵੀਂ ਪਨੀਰੀ ਲੱਗੀ ਹੋਵੇ, ਨਾ ਹੀ ਉਹ ਡੁੱਬੀ ਹੈ ਤੇ ਨਾ ਹੀ ਕਿਸੇ ਖੇਤ ਦੇ ਵਿੱਚ ਇੰਨਾ ਜ਼ਿਆਦਾ ਕੋਈ ਪਾਣੀ ਖੜ੍ਹਾ ਦੇਖਣ ਵਿੱਚ ਮਿਲਿਆ। ਵੀਰ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਵੀਰ ਆ, ਉਹਨਾਂ ਨੂੰ ਵੀ ਇਹ ਮੈਂ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਹਰੇਕ ਹਫ਼ਤੇ ਲਗਾਤਾਰ ਬਾਰਿਸ਼ਾਂ ਪੈ ਰਹੀਆਂ, ਵੀ ਉਹ ਜਿਹੜੀ ਆਪਣੇ ਧਰਤੀ ਹੇਠਲੇ ਪਾਣੀ ਦੀ ਵਰਤੋਂ ਸੰਜਮ ਨਾਲ ਕਰਨ। ਇਹ ਨਾ ਹੋਵੇ ਵੀ ਜੇ ਸਰਕਾਰ ਵੱਲੋਂ ਹੁਣ ਬਿਜਲੀ ਲਗਾਤਾਰ ਮਿਲ ਰਹੀ ਹੈ ਸਾਨੂੰ, ਤਾਂ ਅਸੀਂ ਬੇਲੋੜਾ ਪਾਣੀ ਧਰਤੀ ਹੇਠੋਂ ਕੱਢ ਕੇ ਉਹਨੂੰ ਓਵਰ ਫਲੱਡਿੰਗ ਕਰੀਏ। ਸਿਰਫ ਲੋੜ ਮੁਤਾਬਕ ਹੀ ਪਾਣੀ ਵਰਤਿਆ ਜਾਵੇ। ਵੈਸੇ ਜਿਹੜੀਆਂ ਬਾਰਿਸ਼ਾਂ ਪੈ ਰਹੀਆਂ, ਲੱਗ ਰਿਹਾ ਵੀ ਜਿੰਨੇ ਏਰੀਏ ਦੇ ਵਿੱਚ ਬਾਰਿਸ਼ ਪੈ ਗਈ ਤਾਂ ਪਾਣੀ ਦੀ ਕੋਈ ਬਹੁਤਾ ਜ਼ਰੂਰਤ ਨਹੀਂ ਪਈ। ਤੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਵੀ ਆਪਣੇ ਹੇਠਲੇ ਪਾਣੀ ਦੇ ਪੱਧਰ ਨੂੰ ਮੇਨਟੇਨ ਰੱਖਣ ਲਈ ਸੰਜਮ ਦੇ ਨਾਲ ਪਾਣੀ ਵਰਤਿਆ ਜਾਵੇ। ਫਤਿਹਗੜ੍ਹ ਸਾਹਿਬ ਦੇ ਵਿੱਚ 3 ਜੂਨ ਤੋਂ ਬਾਰਿਸ਼ਾਂ ਪੈ ਰਹੀਆਂ। ਲਗਭਗ ਹਰੇਕ ਹਫ਼ਤੇ 2 ਜਾਂ 3 ਦਿਨ ਬਾਰਿਸ਼ ਪੈ ਜਾਂਦੀ ਹੈ। ਪਿਛਲੇ ਸਾਲ ਦੇ ਮੁਕਾਬਲੇ ਜੇ ਦੇਖਿਆ ਜਾਵੇ ਤਾਂ 1 ਜੂਨ ਤੋਂ ਲੈ ਕੇ ਹੁਣ ਤੱਕ 124.5 mm ਬਾਰਿਸ਼ ਪੈ ਚੁੱਕੀ ਹੈ, ਜਦ ਕਿ ਪਿਛਲੇ ਸਾਲ ਇਹ 36 mm ਸੀ ਤੇ 3.5 ਗੁਣਾ ਬਾਰਿਸ਼ ਪਿਛਲੇ ਸਾਲ ਦੇ ਮੁਕਾਬਲੇ ਵੱਧ ਆ।
ਰੁਕ-ਰੁਕ ਕੇ ਪੈਣ ਕਾਰਨ ਇਹਦਾ ਮਤਲਬ ਫਸਲਾਂ ਦੇ ਲਈ ਬੜੀ ਲਾਹੇਵੰਦ ਆ। ਕੋਈ ਜੋ ਇਸ ਸਮੇਂ ਜਿਹੜੀ ਮੇਨ ਫਸਲ ਆ ਝੋਨਾ, ਝੋਨੇ ਲਈ ਬੜੀ ਲਾਹੇਵੰਦ ਆ। ਇਹਦੇ ਨਾਲ ਜਿਹੜਾ ਜ਼ਿਆਦਾ ਪਾਣੀ ਜੂਨ ਮਹੀਨੇ ਦੇ ਵਿੱਚ ਹੀ ਵਰਤਿਆ ਜਾਂਦਾ ਸੀ ਝੋਨੇ ਦੀ ਫਸਲ 'ਤੇ, ਇਹਦੇ ਨਾਲ ਜਿਹੜੀ ਸਾਡਾ ਧਰਤੀ ਦੇ ਹੇਠਲਾ ਪਾਣੀ ਆ ਉਹਦੀ ਬਹੁਤ ਬਚਤ ਹੋਈ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ 86,160 ਹੈਕਟੇਅਰ ਰਕਬਾ ਜਿਹੜਾ ਝੋਨੇ ਦੇ ਹੇਠ ਆ। ਹੁਣ ਤੱਕ 79,720 ਹੈਕਟੇਅਰ ਝੋਨਾ ਜਿਹੜੀ ਟਰਾਂਸਪਲਾਂਟਿੰਗ ਹੋ ਚੁੱਕੀ ਹੈ। ਇਹ ਲਗਭਗ 92.5% ਬਣ ਜਾਂਦਾ, ਸਿਰਫ 7.5% ਬਾਕੀ ਹੈ। ਜਿਹੜਾ ਇਹ ਮੀਂਹ ਰੁਕ ਰੁਕ ਕੇ ਪੈ ਰਿਹਾ, ਇਹ ਝੋਨੇ ਦੀ ਫਸਲ ਲਈ ਬੜਾ ਲਾਹੇਵੰਦ ਆ। ਇਹਦੇ ਨਾਲ ਮਤਲਬ ਜਿਹੜਾ ਧਰਤੀ ਦੇ ਹੇਠਲਾ ਪਾਣੀ ਆ ਉਹਦੀ ਬੜੀ ਬਚਤ ਹੋਊ। ਹੋਰ ਇਸ ਤੋਂ ਇਲਾਵਾ ਗੰਨਾ ਤੇ ਮੱਕੀ ਆ। ਗੰਨੇ ਤੇ ਮੱਕੀ ਦੀ ਫਸਲ ਜੋ ਲੱਗੀ ਆ ਉਹਨੂੰ ਕੋਈ ਨੁਕਸਾਨ ਨਹੀਂ, ਪਰੰਤੂ ਜਿਹੜੀ ਮੱਕੀ ਆ ਬਾਰਿਸ਼ਾਂ ਦਾ ਕਰਕੇ ਉਹਦੀ ਬਿਜਾਈ ਲੇਟ ਹੋ ਰਹੀ ਆ, ਲੇਟ ਹੋ ਸਕਦੀ ਹੈ। ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕਰਨੀ ਆ ਉਹ ਥੋੜ੍ਹਾ ਜਿਹਾ ਲੇਟ ਹੋ ਰਹੇ ਆ। ਗੰਨਾ 2500 ਹੈਕਟੇਅਰ ਜੀ, ਮੱਕੀ 130 ਹੈਕਟੇਅਰ ਆ। ਦੋਨੋਂ ਹੀ ਫਸਲਾਂ ਦੀ ਹਾਲਤ ਜਿਹੜੀ ਬਹੁਤ ਵਧੀਆ ਵਾ। ਹਜੇ ਇਹਨਾਂ ਬਾਰਿਸ਼ਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਦੇਖਣ ਨੂੰ ਨੁਕਸਾਨ ਨਹੀਂ ਤੇ ਨਾ ਹੀ ਕਿਤੇ ਮਤਲਬ ਇਹ ਬਾਰਿਸ਼ਾਂ ਕਾਰਨ ਕਿਤੇ ਪਾਣੀ ਖੜ੍ਹਾ ਜਾਂ ਕੋਈ ਨਵੀਂ ਪਨੀਰੀ ਲੱਗੀ ਹੋਵੇ, ਨਾ ਹੀ ਉਹ ਡੁੱਬੀ ਹੈ ਤੇ ਨਾ ਹੀ ਕਿਸੇ ਖੇਤ ਦੇ ਵਿੱਚ ਇੰਨਾ ਜ਼ਿਆਦਾ ਕੋਈ ਪਾਣੀ ਖੜ੍ਹਾ ਦੇਖਣ ਵਿੱਚ ਮਿਲਿਆ। ਵੀਰ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਵੀਰ ਆ, ਉਹਨਾਂ ਨੂੰ ਵੀ ਇਹ ਮੈਂ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਹਰੇਕ ਹਫ਼ਤੇ ਲਗਾਤਾਰ ਬਾਰਿਸ਼ਾਂ ਪੈ ਰਹੀਆਂ, ਵੀ ਉਹ ਜਿਹੜੀ ਆਪਣੇ ਧਰਤੀ ਹੇਠਲੇ ਪਾਣੀ ਦੀ ਵਰਤੋਂ ਸੰਜਮ ਨਾਲ ਕਰਨ। ਇਹ ਨਾ ਹੋਵੇ ਵੀ ਜੇ ਸਰਕਾਰ ਵੱਲੋਂ ਹੁਣ ਬਿਜਲੀ ਲਗਾਤਾਰ ਮਿਲ ਰਹੀ ਹੈ ਸਾਨੂੰ, ਤਾਂ ਅਸੀਂ ਬੇਲੋੜਾ ਪਾਣੀ ਧਰਤੀ ਹੇਠੋਂ ਕੱਢ ਕੇ ਉਹਨੂੰ ਓਵਰ ਫਲੱਡਿੰਗ ਕਰੀਏ। ਸਿਰਫ ਲੋੜ ਮੁਤਾਬਕ ਹੀ ਪਾਣੀ ਵਰਤਿਆ ਜਾਵੇ। ਵੈਸੇ ਜਿਹੜੀਆਂ ਬਾਰਿਸ਼ਾਂ ਪੈ ਰਹੀਆਂ, ਲੱਗ ਰਿਹਾ ਵੀ ਜਿੰਨੇ ਏਰੀਏ ਦੇ ਵਿੱਚ ਬਾਰਿਸ਼ ਪੈ ਗਈ ਤਾਂ ਪਾਣੀ ਦੀ ਕੋਈ ਬਹੁਤਾ ਜ਼ਰੂਰਤ ਨਹੀਂ ਪਈ। ਤੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਵੀ ਆਪਣੇ ਹੇਠਲੇ ਪਾਣੀ ਦੇ ਪੱਧਰ ਨੂੰ ਮੇਨਟੇਨ ਰੱਖਣ ਲਈ ਸੰਜਮ ਦੇ ਨਾਲ ਪਾਣੀ ਵਰਤਿਆ ਜਾਵੇ।